Cheema ਸਾਹਿਬ, ਦਿੱਕਤ ਕੀ ਹੈ ਸਰ? ਦਿੱਕਤ ਹੈ ਕਿੱਥੇ ਹੈ? ਪੋਲੀਟੀਕਲ ਦਿੱਕਤ ਹੈ, ਵਿਲ ਦੀ ਦਿੱਕਤ ਹੈ ਜਾਂ ਸਰ ਪੈਸੇ ਦੀ ਦਿੱਕਤ ਹੈ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਬਿਲਕੁਲ ਸਹੀ ਤੁਸੀਂ ਡਿਬੇਟ ਕੀਤੀ ਕਿ ਗੱਲਬਾਤ ਟੁੱਟੀ ਕਿਉਂ। ਇਹਦਾ ਜਿਹੜਾ ਗਰਾਊਂਡ ਰੂਲ ਬਣਦੇ ਨੇ, ਉਹਦੇ 'ਚ ਹੀ ਇਹ ਬੇਸਿਕਲੀ ਗਲਤੀ ਇਹ ਸੀਗੀ ਕਿ ਇੰਟੈਂਟ ਸੀ ਨਹੀਂ ਸਰਕਾਰ ਦੀ ਇਸ ਚੀਜ਼ ਨੂੰ ਉਸ ਵੇਲੇ ਗੱਲ ਕਰਨ ਦੀ। ਜੇ ਹੈ ਵੀ ਸੀ ਤੇ ਨਜ਼ਰ ਨਹੀਂ ਸੀ ਆ ਰਹੀ ਬਿਲਕੁਲ ਥੱਲੇ। ਜੇ ਆਪਾਂ 4 ਰਾਊਂਡ ਦੀ ਗੱਲਬਾਤ ਕਹਿ ਦਈਏ, ਇੱਕ ਨੈਰੇਟਿਵ ਜਨਰੇਟ ਹੋ ਗਿਆ, ਬਿਰਤਾਂਤ ਸਿਰਜ ਦਿੱਤਾ ਗਿਆ। ਇਹ ਬੜੀ ਸਮਿਟ ਲੈਵਲ ਕਾਨਫਰੰਸ ਹੋ ਰਹੀ ਹੈ ਕਿ ਯੂਨਾਈਟਿਡ ਨੇਸ਼ਨ ਕਿਤੇ ਜਾ ਕੇ ਗੱਲ ਕਰ ਰਿਹਾ ਦੂਸਰੇ ਮੁਲਕ ਨਾਲ ਕਿ ਭਾਸ਼ਾ ਦੀ ਸਮਝ ਨਹੀਂ ਹੈਗੀ ਜਾਂ ਲੋਕਲ ਲੋਜਿਸਟਿਕਸ ਨਹੀਂ ਗੀਆਂ ਪਤਾ, ਇੰਨੇ ਰਾਊਂਡ ਦੀ ਡਿਸਕਸ਼ਨ ਹੋਵੇ। 2 ਸਾਲ ਤੋਂ ਇਹ ਮੁੱਦਾ ਚੱਲਿਆ ਆ ਰਿਹਾ, ਜਦੋਂ ਸਰਕਾਰ ਨੇ ਕਿਹਾ ਕਿ ਅਸੀਂ ਵਾਪਸ ਲਏ ਤੇ ਆਹ ਮੰਗਾਂ ਦੇ ਉੱਤੇ ਅਸੀਂ ਕਮੇਟੀ ਬਣਾ ਦਿਆਂਗੇ। ਉਸ ਕਮੇਟੀ ਨੂੰ ਬਣਦਿਆਂ ਆਲਮੋਸਟ 2 ਸਾਲ ਲੰਘ ਚੱਲੇ ਨੇ। ਮੁਸ਼ਕਲ ਇਹ ਸੀਗਾ ਕਿ ਜਿਹੜੀ ਚੀਜ਼ ਅਸੀਂ ਕਨਵੇ ਕਰਨੀ ਚਾਹੁੰਦੇ ਆ ਕਿਸਾਨੀ ਦੀ, ਨਾਟ ਦੈਟ ਕਿ ਮੈਂ ਕਿਸੇ ਇੱਕ ਨਿੱਜੀ ਧਿਰ ਦੀ ਗੱਲ ਕਰ ਰਿਹਾ, ਇੱਕ ਜਨਰਲ ਗੱਲ ਕਰਨ ਵਾਲੀ ਹੈ। ਜਦੋਂ ਇਹ ਗੱਲ ਹੁੰਦੀ ਹੈ ਨਾ, ਉਹਨੂੰ ਇੰਡੀਵਿਜੂਅਲੀ ਟਰੀਟ ਕਰ ਲਿਆ ਜਾਂਦਾ ਕਿ ਕਿਸਾਨ ਯੂਨੀਅਨ ਆਪਣੇ ਆਪ ਨੂੰ ਕਿਸਾਨੀ ਨੂੰ ਬਚਾਉਣ ਦੀ ਗੱਲ ਕਰ ਰਹੀਆਂ ਨੇ, ਉਹਦੇ ਨਾਲ ਕਿਰਤੀ ਲੱਗੇ ਨੇ ਤੇ ਉਹ ਕਿਰਤੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਮੈਂ ਤੁਹਾਨੂੰ ਇੱਕ ਲਾਰਜਰ ਹੋਲਿਸਟਿਕ ਵਿਊ ਦੱਸਦਾ ਦੇਸ਼ ਦਾ। ਇਹ ਦੇਸ਼ ਨੂੰ ਬਚਾਉਣ ਦੀ ਗੱਲ ਹੋ ਰਹੀ ਏ, ਜਿਹੜੇ ਵਰਗ ਨੂੰ ਬਹੁਤ ਜ਼ਿਆਦਾ ਚੁੰਡੀ ਵੱਢੀ ਜਾ ਰਹੀ ਏ, ਉਹਨੂੰ ਉਹ ਨਿੱਤਰ ਕੇ ਸਾਹਮਣੇ ਆਇਆ। ਉਹ ਕੋਈ ਅੱਜ ਥੋੜਾ ਆਇਆ, ਉਹ ਤੇ ਇੰਨੀ ਦੁਖੀ ਹਾਲਾਤਾਂ 'ਚ ਨਿਕਲ ਕੇ ਆਇਆ ਕਿ ਉਹਨੂੰ 40 ਸਾਲ ਤੋਂ ਮੁਸ਼ਕਲ ਹੋਈ ਪਈ ਏ। ਪਹਿਲਾਂ ਕਿਸੇ ਨੇ ਸਮਝੀ ਇਸ ਗੱਲ ਨੂੰ ਜਾਂ ਨਹੀਂ ਸਮਝੀ ਵੀ ਸਾਡਾ ਜਿਹੜਾ ਬੇਸਿਕਲੀ ਸਾਡਾ ਜੋ ਸਾਡੇ ਕੋਲ ਰਿਸੋਰਸਸ ਸੀਗੇ, ਨੈਚੁਰਲ ਰਿਸੋਰਸਸ, ਅਸੀਂ ਉਹਨੂੰ ਵਰਤ ਰਹੇ ਹਾਂ, ਕਿਤੇ ਨਾ ਕਿਤੇ ਤੇ ਐਂਡ ਹੋਏਗਾ ਇਹਨਾਂ ਦਾ। ਲੇਕਿਨ ਉਹ ਸਮਝਦੇ ਆ ਜਦੋਂ ਸਰਕਾਰਾਂ ਵੱਲੋਂ ਧੱਕਾਜੋਰੀ ਸ਼ੁਰੂ ਹੋ ਗਈ। ਸਰਕਾਰਾਂ ਤੋਂ ਕਿਉਂ ਧੱਕਾਜੋਰੀ ਹੁੰਦੀ ਹੈ? ਜਦੋਂ ਸਾਡੇ ਨੁਮਾਇੰਦੇ ਫੇਲ ਕਰਦੇ ਨੇ ਆਪਣੀ ਡਿਊਟੀ ਦੇ ਵਿੱਚ। 2 ਸਾਲ ਦੇ ਵਿੱਚ, ਜਿਸ ਤਰ੍ਹਾਂ ਮੈਂ ਪਹਿਲੇ ਸ਼ੇਅਰ ਕੀਤਾ ਸੀ ਇੱਕ ਵਾਰ ਕਿ 543 ਦੇ ਹਾਊਸ ਦੇ ਵਿੱਚ ਸਾਡੇ ਕੋਲ 150 ਤੋਂ ਵੱਧ ਸੱਤਾਧਾਰੀ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਖੇਤੀਬਾੜੀ ਲਿਖਾ ਕੇ ਆਏ ਨੇ। ਜੇ ਉਹਨਾਂ ਨੇ ਮੁੱਦਾ ਨਹੀਂ ਚੁੱਕਿਆ ਤੇ ਕਿਸਾਨ ਯੂਨੀਅਨਾਂ ਨੇ ਆਪਣੇ ਸਰਵਾਈਵਲ ਲਈ ਮੁੱਦਾ ਚੁੱਕਿਆ ਤੇ ਮੁਸ਼ਕਲ ਕੀ ਹੋ ਗਈ?
Cheema ਸਾਹਿਬ, ਜਦੋਂ ਤੁਸੀਂ ਲਿਖਾ ਕੇ ਆਏ ਸ਼ਬਦ ਵਰਤੇ ਨਾ ਸਰ, ਫਿਰ ਮੈਨੂੰ ਸਵਾਲ ਆਉਂਦਾ ਸਰ, ਫਿਰ ਲਿਖਾ ਕੇ ਆਏ ਸ਼ਬਦ ਜਾਂ ਉਹ ਹੈ ਕਿੱਤਾ ਸਰ ਉਹਨਾਂ ਦਾ, ਇਹ ਦੋ ਸ਼ਬਦਾਂ 'ਚ ਬਹੁਤ ਫਰਕ ਹੈ ਸਰ।
ਦੋਨੋਂ ਹੀ ਮੰਨ ਲਵੋ, ਅਸੀਂ ਲਾਰਜਰ ਡਿਸਕਸ਼ਨ ਕਰ ਰਹੇ ਹਾਂ, ਹੈ ਵੀ ਇਹ ਛੋਟੇ ਮੋਟੇ ਵੀ ਨੇ, ਲਿਖਾ ਕੇ ਵੀ ਆਏ, ਮੈਂ ਤਿੰਨੇ ਚੀਜ਼ਾਂ ਤਿੰਨੇ ਡਿਸਕਾਊਂਟ ਕਰ ਦਿੰਦਾ, ਬਟ ਉਹਨਾਂ ਨੇ ਇੱਕ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਭਾਰਤ ਇੱਕ ਏਡੀ ਵੱਡੀ ਆਰਥਿਕ ਸ਼ਕਤੀ ਹੈ, ਸਭ ਤੋਂ ਵੱਡੀ ਕੰਜ਼ਿਊਮਰ ਪਾਵਰ ਹੈ ਵਰਲਡ ਦੀ, ਤੇ ਜੇ ਅਸੀਂ ਹੁਣ ਨੈਗੋਸ਼ੀਏਟ ਗਲੋਬਲ ਪਾਵਰਸ ਦੇ ਨਾਲ ਨਹੀਂ ਕਰ ਸਕਦੇ, ਗਲੋਬਲ ਸੰਸਥਾਵਾਂ ਨਾਲ ਨਹੀਂ ਕਰ ਸਕਦੇ, ਤੇ ਫਿਰ ਕਦੋਂ ਕਰਨਾ? ਇਹਦਾ ਮਤਲਬ ਸਾਡੇ ਆਪਣੇ ਲੈਵਲ ਤੇ ਮੁਸ਼ਕਲ ਹੈ।
ਤੁਸੀਂ ਇਹ ਕਹਿਣਾ ਚਾਹ ਰਹੇ ਹੋ WTO ਨਾਲ ਅਸੀਂ ਨੈਗੋਸ਼ੀਏਟ ਕਰ ਸਕਦੇ ਹਾਂ, ਤੁਸੀਂ ਇਹ ਕਹਿਣਾ ਚਾਹ ਰਹੇ ਹੋ?
ਬਿਲਕੁਲ ਕਰ ਸਕਦੇ ਹਾਂ। ਸਭ ਤੋਂ ਵੱਡੀ ਕੰਜ਼ਿਊਮਰ ਮਾਰਕੀਟ ਸਾਡੀ ਹੈਗੀ ਏ, ਕਿਉਂ ਨਹੀਂ ਕਰ ਸਕਦੇ?